ਕੋ ਮੁਸਲਮਾਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਦਰਬਾਰ ਵਿੱਚ ਆਉਂਦਾ ਹੈ ਉਹ ਆਪੇ ਸੇਵਾਦਾਰਾਂ ਨੂੰ ਪੁੱਛਦਾ ਮੀਰੀ ਤੀਰੀ ਦਾ ਮਾਲਕ ਕੌਣ ਹੈ ਕਹਿੰਦੇ ਭਾਈ ਉਹ ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੈ ਸ਼ਾਮ ਨੂੰ ਦੀਵਾਨ ਵਿੱਚ ਆਉਂਦੇ ਨੇ ਉਹ ਕਹਿੰਦਾ ਦੀਵਾਨ ਕਿੱਥੇ ਲੱਗਦਾ ਹੈ ਸੇਵਾਦਾਰ ਨੇ ਕਿਹਾ ਫਲਾਨੀ ਜਗ੍ਹਾ ਤੇ ਉਹ ਮੁਸਲਮਾਨ ਉੱਥੇ ਬਹਿ ਗਿਆ ਇੰਤਜ਼ਾਰ ਵਿੱਚ ਕਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਪਾਤਸ਼ਾਹ ਦਰਬਾਰ ਚਾਹੇ ਇਹ ਮੁਸਲਮਾਨ ਸ਼ਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਾਹਮਣੇ ਖਲੋਇਆ ਹੱਥ ਜੋੜ ਕੇ ਕਹਿੰਦਾ ਜੀ ਮੈਨੂੰ ਮੇਰੇ ਗੁਰੂ ਫਕੀਰ ਨੇ ਕੱਲਿਆ ਜਿੱਥੋਂ ਤੱਕ ਉਹਨੂੰ ਰਾਹ ਪਤਾ ਸੀ ਉਹਨੇ ਦੱਸ ਰਿਹਾ ਇਹ ਤੋਂ ਅੱਗੇ ਉਹਨੇ ਜਵਾਬ ਦਿੱਤਾ ਮੇਰੇ ਕੋਲ ਖੁਦਾ ਦੇ ਘਰ ਦਾ ਅੱਗੇ ਰਸਤਾ ਨਹੀਂ ਜੇ ਖੁਦਾ ਨੂੰ ਮਿਲਣਾ ਹੈ ਜਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲ ਜਾਣਾ ਹੈ ਬਾਛੇ ਗੀਨੇ ਤੂੰ ਕੀ ਚਾਹੁੰਦੇ ਉਹ ਮੁਸਲਮਾਨ ਅੰਦਰੋਂ ਪ੍ਰੇਮ ਤੇ ਭਗਤੀ ਨਾਲ ਰਜਿਆ ਤੇ ਸਾਧ ਸੰਗਤ ਭਗਤਾਂ ਕੀ ਚਾਲ ਨਰਾਲੀ ਚੱਲ ਨਰਾਲੀ ਭਗਤਾਂ ਕੇਰੀ ਵਿਖਮ ਮਾਰਬ ਚੱਲਣਾ ਲੱਭ ਲੋਗ ਅਹੰਕਾਰ ਦਾ ਕ੍ਰਿਸ਼ਨਾ ਬਹੁਤ ਨਹੀਂ ਬੁੱਲਣਾ ਰੱਬ ਦੇ ਭਗਤਾਂ ਦੀ ਚਾਲ ਤੇ ਢਾਲ ਸੰਸਾਰ ਨਾਲੋਂ ਵੱਖਰੀ ਉਹ ਫਕੀਰ ਬੋਲਿਆ ਮੁਸਲਮਾਨ ਕਹਿੰਦਾ ਜੀ ਕੁਝ ਨਹੀਂ ਚਾਹੀਦਾ ਇੱਕੋ ਚੀਜ਼ ਚਾਹੀਦੀ ਹੈ ਜਾਨੀ ਕੋ ਜਾਨੀ ਮਿਲਾ ਦਿਓ ਮੇਰਾ ਨਾਮ ਜਾਨੀ ਖਾਨ ਹੈ ਮੈਨੂੰ ਉਸ ਮਾਲਕ ਅੱਲਾ ਨਾਲ ਮਿਲਾ ਦਿਓ ਕਹਿੰਦਾ ਜਾਨੀ ਕੋ ਜਾਨੀ ਮਿਲਾ ਦਿਓ ਪਾਦਸ਼ਾਹ ਕਹਿੰਦੇ ਫਿਰ ਦੱਸ ਕੀ ਚਾਹੀਦਾ ਦੂਜੀ ਵਾਰ ਕਹਿੰਦਾ ਜਾਨੀ ਕੋ ਜਾਨੀ ਮਿਲਾ ਦਿਓ ਹਜ਼ੂਰ ਕਹਿੰਦੇ ਫਿਰ ਬੋਲ ਕਹਿੰਦਾ ਜਾਨੀ ਕੋ ਜਾਨੀ ਮਿਲਾ ਦਿਓ 6ਵੇਂ ਪਾਦਸ਼ਾਹ ਨੇ ਕਿਹਾ ਬਿਲੀ ਜੰਦ ਇਹਨੂੰ ੱੱਕੇ ਮਾਰ ਕੇ ਬਾਹਰ ਕੱਢ ਜਲ ਗੁਰੂ ਦਰਬਾਰ ਤੋਂ ਬਾਅਦ ਇਹਨੂੰ ੱੱੱਕੇ ਮਾਰ ਕੇ ਬਾਹਰ ਕੱਢੋ ਐਨੀ ਗੱਲ ਕਹੀ ਪੂਰੀ ਸੰਗਤ ਵੇਖਣ ਲੱਗ ਪਈ ਮਹਾਰਾਜ ਆਹ ਕਿਹੜੀ ਗੁਰਮਤ ਹੋਈ ਇੱਕ ਬੰਦਾ ਕਹਿੰਦਾ ਰੱਬ ਨਾਲ ਮਿਲਾ ਦਿਓ ਤੁਸੀਂ ਕਹਿੰਦੇ ੱੱੱਕੇ ਮਾਰ ਕੇ ਬਾਹਰ ਕੱਢੋ ਕਈਆਂ ਸਿੱਖਾਂ ਦੇ ਅੰਦਰ ਸਵਾਲ ਪੈਦਾ ਹੋਏ ਸਾ ਸੰਗਤ ਇਹ ਉਹ ਪੇਪਰ ਹੈ ਜਿਹਦੇ ਵਿੱਚੋਂ ਵੱਡੇ ਵੱਡੇ ਤਕੜੇ ਤਕੜੇ ਫੇਲ ਹੋ ਜਾਂਦੇ ਮੇਤਵਿੰਦਰ ਵਾਟਸੈਪ ਤੋਂ ਵੀ ਇਹ ਲਾਈਵ ਪਤਾ ਕਈ ਗੁਰਮਤ ਦੇ ਅੰਦਰ ਗੁਰੂ ਦਾ ਸਿਲੇਬਸ ਐਸਾ ਜਿਹੜਾ ਪੜਾਇਆ ਵੀ ਜਾਂਦਾ ਤੇ ਕਈ ਵਾਰ ਗੁਰੂ ਐਦਾਂ ਦੇ ਸਵਾਲ ਪਾ ਦਿੰਦਾ ਜਿਹੜੇ ਤਰਾਏ ਨਹੀਂ ਹੁੰਦੇ ਜਿਵੇਂ ਐਗਜ਼ਾਮਿਨੇਸ਼ਨ ਹਾਲ ਵਿੱਚ ਰੌਲਾ ਪੈਂਦਾ ਨਾ ਕਈ ਵਾਰ ਆਹ ਪੇਪਰ ਬਾਹਰੋਂ ਆ ਗਿਆ ਜੀ ਇੱਥੇ ਕਰਾਇਆ ਹੀ ਨਹੀਂ ਐਦਾਂ ਗੁਰੂ ਦੇ ਘਰ ਵਿੱਚ ਵੀ ਹੁੰਦਾ ਕੁਝ ਸਵਾਲ ਗੁਰੂ ਨੇ ਕਰਾਏ ਨਹੀਂ ਪਰ ਸਿੱਖ ਨੂੰ ਪਾ ਦਿੰਦਾ ਲੈ ਸਿੱਖਾ ਹੁਣ ਤੂੰ ਆਪੇ ਘਾਡੇ ਦਾ ਸਵਾਲ ਲਾ ਅੱਜ 6ਵੇਂ ਪਾਤਸ਼ਾਹ ਨੇ ਉਹ ਸਵਾਲ ਪਾਤਾ ਜਿਹਦੇ ਬਾਰੇ ਸਭ ਕਹਿਣਾ ਤਾਂ ਗੱਲ ਹੀ ਨਹੀਂ ਹੈ ਗੁਰਮਤਿ ਇਹ ਕੋਈ ਗੁਰਮਤਿ ਦੀ ਗੱਲ ਹੈ ਇੱਥੇ ਕਿਸੇ ਬੰਦੇ ਨੂੰ ਬਾਹਰ ਕੱਢ ਦਿਓ ਧੱਕੇ ਮਾਰ ਕੇ ਤਾਂ ਇਹ ਗੁਰਮਤਿ ਵਿੱਚ ਹੈ ਹੀ ਨਹੀਂ 6ਵੇਂ ਪਾਤਸ਼ਾਹ ਕਹਿੰਦੇ ਧੱਕੇ ਮਾਰ ਕੇ ਬਾਹਰ ਕੱਢੋ ਬੀਵੀ ਚੰਦ ਨੇ ਧੱਕੇ ਮਾਰੇ ਉਸ ਮੁਸਲਮਾਨ ਫਕੀਰ ਨੂੰ ਪਰਾਂ ਬਾਹਰ ਕੱਢ ਦਿੱਤਾ ਜਿੱਥੇ ਉਹਨੂੰ ੱੱਕੇ ਮਾਰ ਕੇ ਛੱਡਿਆ ਉੱਥੇ ਬਹਿ ਗਿਆ ਰਾਤ ਲੰਘ ਗਈ ਸਵੇਰ ਹੋਈ ਦੇਖੋ ਗੁਰੂ ਕਿੰਨਾ ਖਿਆਲ ਰੱਖਦਾ ਹੈ ਕਹਿੰਦੇ ਛੇਵੇਂ ਪਾਤਸ਼ਾਹ ਆਏ ਆਉਂਦੇ ਹਾਂ ਬਿਦੀ ਚੰਦ ਨੂੰ ਕੋਲ ਬੁਲਾਇਆ ਕਹਿੰਦੇ ਬਿਦੀ ਚੰਦ ਉਹ ਮੁਸਲਮਾਨ ਚਲਾ ਗਿਆ ਬਿਦੀ ਚੰਦ ਕਹਿੰਦੇ ਨਹੀਂ ਮਹਾਰਾਜ ਜਿੱਥੇ ਉਹਨੂੰ ੱੱਕੇ ਮਾਰ ਕੇ ਰਾਤੀ ਛੱਡਿਆ ਮਹਾਰਾਜ ਉਹ ਉੱਥੇ ਬੈਠਾ ਹੈ ਕਹਿੰਦੇ ਅੱਛਾ ਫਿਰ ਹਜ਼ੂਰ ਨੇ ਪਿਆਰ ਨਾਲ ਪੁੱਛਿਆ ਜੀ ਓਨੇ ਕੋਈ ਸ਼ੱਕ ਹੈ ਦੇਖੋ ਗੁਰੂ ਕਿੰਨਾ ਖਿਆਲ ਰੱਖਦਾ ਪਾਤਸ਼ਾਹ ਜਿੰਦੋਂ ਨੇ ਪੁੱਛਿਆ ਕੋਈ ਸ਼ੱਕ ਹੈ ਕਹਿੰਦੇ ਮਹਾਰਾਜ ਨਹੀਂ ਮੈਂ ਰਾਤੀ ਕਈ ਵਾਰ ਉਹਦੇ ਵੱਲ ਗਿਆ ਸਵੇਰੇ ਉੱਠ ਕੇ ਵੀ ਉਹਦੇ ਵੱਲੋਂ ਵੇਖ ਕੇ ਆਇਆ ਮਹਾਰਾਜ ਹੁਣ ਤਾਂ ਰਾਤ ਨਾਲ ਉਹਦੀ ਆਵਾਜ਼ ਤੀਨੀ ਹੋ ਗਈ ਹੈ ਉਹਦਾ ਗਲਾ ਸੁੱਕ ਗਿਆ ਉਹਦੀਆਂ ਅੱਖਾਂ ਦੇ ਅਥਰੂ ਸੁੱਕ ਗਏ ਨੇ ਪਰ ਹਜੇ ਵੀ ਹੌਲੀ ਹੌਲੀ ਕਹੀ ਜਾਂਦਾ ਜਾਨੀ ਕੋ ਜਾਨੀ ਮਿਲਾ ਦੋ ਜਾਨੀ ਕੋ ਜਾਨੀ ਮਿਲਾ ਦੋ ਮਹਾਰਾਜ ਮੈਨੂੰ ਕੋਈ ਪਾਗਲ ਜਿਆ ਜਾਂਦਾ ਹੈ ਹਜ਼ੂਰ ਹੱਸ ਪਏ ਕਹਿੰਦੇ ਬਿਦੀ ਚੰਦ ਉਹ ਪਾਗਲ ਨਹੀਂ ਉਹ ਬਹੁਤ ਕਿਨਾਰੇ ਤੇ ਜਾ ਬੈਠਾ ਹੈ ਉਹ ਰੱਬ ਦੇ ਬੜਾ ਨਜ਼ਦੀਕ ਹੋ ਗਿਆ ਹੈ ਉਹ ਪਾਗਲ ਨਹੀਂ ਉਹਦੀ ਵਸਤਾ ਉਹ ਹੈ ਜਿਹਨੂੰ ਕਹਿੰਦੇ ਨੇ ਲੋਕ ਕਹੈ ਕਬੀਰ ਬੋ ਰਾਨਾ ਕਬੀਰ ਦਾ ਮਰਮ ਰਾਮ ਪਹਿਚਨ ਉਹਦੀ ਗੱਲ ਦੇ ਰੱਬ ਦੀ ਗੱਲ ਇਹ ਵਖਰੀ ਹੈ ਬਿਦੀ ਚੰਦ ਜਾਂ ਵੇਖਿਆ ਉਹ ਉੱਥੇ ਹੀ ਬੈਠਾ ਹੈ ਬਿਦੀ ਚੰਦ ਵੇਖ ਆਏ ਪਾਤਸ਼ਾਹ ਉਸੇ ਜਗ੍ਹਾ ਤੇ ਬੈਠੇ ਹਜ਼ੂਰ ਨੇ ਕਿਹਾ ਉਹਦੇ ਅੱਗੇ ਪਰਦਾ ਕਰ ਦਿਓ ਨਾ ਉਹਨੂੰ ਸੰਗਤ ਤਿਸੇ ਤੇ ਨਾ ਸੰਗਤ ਉਹਨੂੰ ਵੇਖੇ ਕਿੰਦੇ ਮਾਰਾਂ 7 ਵਜੇ ਉਸ ਮੁਸਲਮਾਨ ਫਕੀਰ ਦੇ ਅੱਗੇ ਪਰਦਾ ਤਾਣ ਦਿੱਤਾ ਗਿਆ ਸਾਰਾ ਦਿਨ ਉਹ ਪਰਦੇ ਦੇ ਹੋਲੇ ਬੈਠਾ ਰਿਹਾ ਸ਼ਾਮਾਂ ਪਈਆਂ ਰਾਤ ਲੰਘ ਗਈ ਹਜ਼ੂਰ ਨੇ ਬੀਬੀ ਚੰਨ ਦੀ ਡਿਊਟੀ ਲਾਈ ਬੀਬੀ ਚੰਨ ਇਹਨੂੰ ਪ੍ਰਸ਼ਾਦਾ ਪਾਣੀ ਪੋਛ ਉਹ ਕੋਈ ਜਵਾਬ ਨਾ ਦੇਵੇ ਨਾ ਉਹਨੇ ਕੋਈ ਖਾਧਾ ਹੈ ਨਾ ਕੁਝ ਪੀਤਾ ਹੈ ਨਾ ਉਹਦੀਆਂ ਅੱਖਾਂ ਵਿੱਚ ਨੀਂਦ ਬਸ ਰੋ ਰੋ ਕੇ ਗਲਾ ਸੁੱਕ ਗਿਆ ਅੱਖਾਂ ਦੇ ਅਥਰੂ ਮੁੱਕ ਗਏ ਨੇ ਕਦੇ ਕਦਾਈ ਜ਼ੁਬਾਨ ਚੋਂ ਥੋੜਾ ਜਿਹਾ ਸ਼ਬਦ ਨਿਕਲਦਾ ਜੰਨੀ ਕੋ ਜੰਨੀ ਮਿਲਾ ਦੋ ਜੰਨੀ ਕੋ ਜੰਨੀ ਮਿਲਾ ਦੋ ਭਾਈ ਬਿਧੀ ਚੰਨ ਕਈ ਵਾਰ ਵੇਖਦੇ ਰਹੇ ਜਦੋਂ ਤੀਜੇ ਦਿਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਵੇਰੇ ਦਰਬਾਰ ਚਾਏ ਦੀਦੀ ਚੰਨ ਅੱਖਾਂ ਪਰ ਕੇ ਰੋ ਪਏ ਮਹਾਰਾਜ ਉਹ ਕੈਸਾ ਇਨਸਾਨ ਹੈ ਮੈਨੂੰ ਉਹਦੇ ਬਾਰੇ ਸਮਝ ਨਹੀਂ ਆਉਂਦੀ ਮਹਾਰਾਜ ਹੁਣ ਤੇ ਇੰਜ ਲੱਗਦਾ ਹੈ ਜਿਵੇਂ ਜੰਨੀ ਕੋ ਜੰਨੀ ਮਿਲਾ ਦੋ ਕਹਿੰਦੇ ਉਹਨੇ ਮਰ ਜਾਣਾ ਹੈ ਮਹਾਰਾਜ ਉਹਦੀ ਹਾਲਤ ਵੇਖੀ ਨੀ ਉਹ ਜਾਂਦੀ ਛੇਵੇਂ ਪਾਤਸ਼ਾਹ ਤਰਸ ਦੇ ਘਰ ਵਿੱਚ ਆਏ ਆਪੇ ਪਾਤਸ਼ਾਹ ਤਖਤ ਸਿੰਘਾ ਸੰਤ ਉੱਠੇ ਸਿੱਧੇ ਉਸ ਮੁਸਲਮਾਨ ਫਕੀਰ ਬਲ ਗਏ ਨਾਲ ਗੁਰੂ ਦੇ ਸਿੱਖ ਜਾਂਦੇ ਹਜ਼ੂਰ ਨੇ ਕਿਹਾ ਪਰਦਾ ਹਟਾ ਦੇ ਉਹ ਤਣੀ ਹੋਈ ਕਨਾਤ ਪਰਦਾ ਹਟਾ ਦਿੱਤਾ ਗਿਆ ਪਾਤਸ਼ਾਹ ਸਨਮੁਖ ਲੋਕੇ ਕਹਿੰਦੇ ਜੰਨੀ ਖਾਨ ਖੁਦਾ ਨੂੰ ਮਿਲਣਾ ਹੈ ਇਕਦਮ ਉਹਦੇ ਸਰੀਰ ਵਿੱਚ ਜਿਵੇਂ ਜਾਨ ਆ ਗਈ ਹੋਵੇ ਹਜ਼ੂਰ ਨੇ ਕਿਹਾ ਖੁਦਾ ਨੂੰ ਮਿਲਣਾ ਹੈ ਉੱਠ ਕੇ ਖਲੋ ਜੰਨੀ ਖੰਦ ਇਕਦਮ ਖਲੋ ਗਿਆ ਮਹਾਰਾਜ ਮਿਲਣਾ ਹੈ ਬਾਦਸ਼ਾਹ ਨੇ ਕਿਹਾ ਅੱਜ ਹੀ ਮਿਲਣਾ ਹੈ ਕਿੰਨਾ ਜੀ ਅੱਜ ਹੀ ਮਿਲਾ ਦਿਓ ਹਜ਼ੂਰ ਨੇ ਕਿਹਾ ਹੁਣੇ ਹੀ ਮਿਲਣਾ ਹੈ बस फिर ਇੰਜ ਲੱਗਾ ਜਿਵੇਂ ਉਹਦੇ શરીਰ ਵਿੱਚ ਕਿਤੇ ਕੋਈ ਤਾਕਤ ਆ ਗਈ ਹੋਵੇ ਹੱਥ ਜੋੜ ਕੇ ਸਜੇਦ ਹੋ ਕੇ ਕਹਿੰਦਾ ਮਹਾਰਾਜ ਹੁਣੇ ਮਿਲਾ ਦਿਓ ਛੇਵੇਂ ਬਾਦਸ਼ਾਹ ਨੇ ਕਿ ਜੇ ਫਿਰ ਹੁਣੇ ਹੀ ਮਿਲਣਾ ਜਾਨੀ ਖਾਨ ਉਹ ਦਰਿਆ ਵਗਦਾ ਜਾਂ ਜਾ ਕੇ ਛਾਲ ਮਾਰਦਾ बस ਇੰਨੀ ਗੱਲ ਸੁਣਨ ਦੀ ਧੇਰ ਸਿੱਖ ਤਵਾਰੀ ਕਹਿੰਦੀ ਹੈ ਉਹ ਜਾਨੀ ਖਾਨ ਮੁਸਲਮਾਨ ਨੇ ਨਾ ਅੱਗੇ ਵਿੱਚ ਵੇਖਿਆ ਨਾ ਪਿਛਾ ਵੇਖਿਆ ਨਾ ਕੁਝ ਸੋਚਿਆ ਨਾ ਕੋਈ ਸਮਝਿਆ ਇੰਨੀ ਗੱਲ ਸੁਣਦਿਆਂ ਸਾਰ ਉਹ ਤੇਜ ਤੂਫਾਨ ਦੀ ਤਰ੍ਹਾਂ ਦਰਿਆਵਲ ਭੱਜ ਗਿਆ ਸਾਰੇ ਸਿੱਖ ਵੇਖਦੇ ਨੇ ਏਕੀ ਕਹਾਣੀ ਹੋਈ ਰੱਬ ਨੂੰ ਮਿਲਾਉਣਾ ਹੈ ਹੁਣੇ ਮਿਲਾਉਣਾ ਹੈ ਜਦ ਦਰਿਆ ਅਛਾਲ ਮਾਰ ਇਹਦਾ ਮਤਲਬ ਪੂਰੇ ਵਿਸ਼ਵਾਸ ਨਾਲ ਆਇਆ ਹੈ ਪੂਰੇ ਇਰਾਦੇ ਨਾਲ ਆਇਆ ਹੈ ਸਾਥ ਸੰਗਤ ਆਪਣੇ ਮਨਾਂ 'ਚ ਆਤ ਮਾਰਿਓ ਕਈ ਕਈ ਸਾਲ ਸਾਡਾ ਇਰਾਦਾ ਨਿਉ ਬਣਦਾ ਕਦੇ ਮਨ ਕਹਿੰਦਾ ਅੰਮ੍ਰਿਤ ਛਕ ਲਾਂ ਫਿਰ ਕਹਿੰਦਾ ਨਹੀਂ ਬੱਚੇ ਵਿਆਹ ਲਈਏ ਫਿਰ ਅੰਮ੍ਰਿਤ ਛਕ ਲਾਂ ਨਹੀਂ ਅਜੇ ਕੰਮ ਰਹਿਦਾ ਆਪਾਂ ਰੱਬ ਦੇ ਵਿੱਚ ਪੱਕਿਆ ਹੀ ਨਹੀਂ ਜਾਂਦੇ ਰੱਬ ਦਾ ਪੱਕਾ ਨਹੀਂ ਰੱਬ ਉਦੋਂ ਮਿਲਦਾ ਹੈ ਜਦੋਂ ਇਰਾਦਾ ਪੱਕਾ ਹੋ ਜਾਏ ਇੱਕ ਵਿਦਵਾਨ ਲਿਖਦਾ ਆਸ਼ਿਕਾਂ ਰਾਂ ਨੋਂ ਨਿਸ਼ਾਨੀ ਐ ਪਿਸਰ ਆਹਾ ਸਰ ਰੰਗ ਜ਼ਰ ਚਸ਼ਮਤਰ ਕਮ ਗੁਫਤਨੋ ਕਮ ਖੁਰਦਨੋ ਖਵਾਬੇ ਹਰਾਮ ਦਸਤੇ ਸਰ ਇੰਤਜ਼ਾਰੀ ਬੇਕਰਾਰੀ ਇਹ ਨੋਂ ਨਿਸ਼ਾਨੀਆਂ ਨੇ ਰੱਬ ਨੂੰ ਮਿਲਣ ਵਾਲੀ ਆ ਉਹਦੇ ਅੰਦਰ ਬੇਕਰਾਰੀ ਰਹਿੰਦੀ ਹੈ ਕੋਈ ਸਿੱਧਾ ਰਾਹ ਦੱਸੇ ਮੈਂ ਹੁਣੇ ਹੀ ਜਾਵਾਂਗਾ ਉਹਨੂੰ ਇੰਤਜ਼ਾਰ ਰਹਿੰਦਾ ਹੈ ਕਦੇ-ਕਦੇ ਉਹ ਵਿਰਾਗ ਵਿੱਚ ਹੱਥ ਇਸ ਤਰ੍ਹਾਂ ਮੱਥੇ ਤੇ ਰੱਖ ਕੇ ਸੋਚੀ ਪੈ ਜਾਂਦਾ ਹੈ ਕਦੇ ਉਹਦਾ ਰੰਗ ਪੀਲਾ ਸੜ ਜਾਂਦਾ ਹੈ ਕਦੇ ਕਨਾਈਆਂ ਦੀਆਂ ਅੱਖਾਂ ਵਿੱਚ ਆਪੇ ਅਥਰੂ ਉਤਰ ਆਉਂਦੇ ਨੇ ਉਹਨੂੰ ਭੁੱਖ ਘੱਟ ਲੱਗਦੀ ਹੈ ਉਹਦੀ ਨੀਂਦ ਘੱਟ ਜਾਂਦੀ ਹੈ ਉਹ ਬਹੁਤ ਘੱਟ ਬੋਲਦਾ ਹੈ ਮੁੱਤਾਂ ਸੋਣਾ ਉਹਦੇ ਲਈ ਹਰਾਮ ਹੋ ਜਾਂਦਾ ਹੈ ਇਹ ਨੋਂ ਨਿਸ਼ਾਨੀਆਂ ਨੇ ਰੱਬ ਨੂੰ ਮਿਲਣਾ ਇਹ ਥੋੜੀ ਸਵੇਰੇ 9 ਵਜੇ ਤੱਕ ਸੁਪਨੇ ਲਈ ਜੋ ਸੁੱਤੇ ਰਾਤ ਨੂੰ 2:00 2:00 ਵਜੇ ਤੱਕ WhatsApp Facebook Placebook ਚਲਾਈ ਜੋ ਉਹਨਾਂ ਦੀ ਰੱਬ ਨੂੰ ਮਿਲਣਾ ਉਹਨਾਂ ਦਾ ਤੇ ਮਾਤੜਾਂ ਨਾਲ ਜਪਜੀ ਸਾਹਿਬ ਬਲੀ ਦਿਹਾੜੀ ਪੂਰੀ ਨਹੀਂ ਹੁੰਦੀ ਹੋਰ ਕੀ ਕਰ ਲੈਣਾ ਇੱਕ ਇੱਕ 2:00 2:00 ਵਜੇ ਤੱਕ ਨੈੱਟ ਜਲਉਣ ਵਾਲਿਆਂ ਦਾ ਤਾਂ ਇੱਕ ਜਪਜੀ ਸਾਹਿਬ ਪੂਰਾ ਨਹੀਂ ਹੁੰਦਾ ਰੱਬ ਨੂੰ ਮਿਲਣ ਦੀ ਤੇ ਕਹਾਣੀ ਬੜੀ ਦੂਰ ਹੈ ਇੰਤਜ਼ਾਰੀ ਵੇਖ ਰਹਾ ਜੀ ਦਸਤੇ ਸਰ 6ਵੇਂ ਪਾਤਸ਼ਾਹ ਨੇ ਕਿਹਾ ਦਰਿਆ ਦੇ ਛਾਲ ਮਾਰਦੇ ਉਹ ਬੰਦਾ ਤੂਫਾਨ ਦੀ ਤਰ੍ਹਾਂ ਭੱਜਿਆ ਸਭ ਸਿੱਖ ਵੇਖ ਕੇ ਹੈਰਾਨ ਹਜ਼ੂਰ ਨੇ ਕਿਹਾ ਬੀਬੀ ਜੰਨ ਉਹ ਜਿਹੜਾ ਦਰਿਆਵਲ ਭੱਜਿਆ ਬੀਬੀ ਜੰਨਾ ਉਹਨੇ ਛਾਲ ਮਾਰ ਦੇਣੀ ਐ ਉਹਨੇ ਪਿੱਛੇ ਮੁੜ ਕੇ ਵੇਖਣਾ ਨਹੀਂ ਜਾਓ ਛੇਤੀ ਉਹਦੇ ਮਗਰ ਜਾਓ ਉਹਨੂੰ ਡੁੱਬਣ ਨਾ ਦਿਓ ਆਪਣੇ ਮਨਾਂ ਚੱਕ ਵਿਚਾਰ ਕਰੀਏ ਇਹ ਮੇਰਾ ਵੀ ਇਸ ਤਰ੍ਹਾਂ ਦਾ ਹੈ ਅਜੇ ਅਸੀਂ ਸਾਰੇ ਰਸਤੇ ਦੇ ਪੰਦੀਆਂ ਸਾ ਸੰਗਤ ਜੇ ਕੋਈ ਵੇਖਦਾ ਹੋਵੇ ਤਾਂ ਸੇਵਾ ਵਧੀਆ ਕਰੀਦੀ ਹੈ ਕੋਈ ਨਾ ਵੇਖਦਾ ਹੋਵੇ ਸੇਵਿਆਂ ਦਾ ਤਰੀਕਾ ਬਦਲ ਜਾਂਦਾ ਹੈ ਕੋਈ ਸਾਹਮਣੇ ਹੋਵੇ ਪਾਠ ਉੱਚੀ ਕਰ ਲਈਦਾ ਹੈ ਕੋਈ ਕੋਲ ਨਾ ਹੋਵੇ ਤਾਂ ਉੰਜ ਅੱਖਾਂ ਨਾਲ ਹੀ ਲੰਘ ਜਾਂਦਾ ਸਾਹ ਸੰਗਤ ਕੋਈ ਸਾਹਮਣੇ ਸੁਣਦਾ ਹੋਵੇ ਆਜਵੇ ਕੋਈ ਸਿਰ ਪਾਠ ਉੱਚਾ ਕਰੀਦਾ ਹੈ ਨਾ ਵੇਖਦਾ ਹੋਵੇ ਅੱਖਾਂ ਨਾਲ ਹੀ ਪੜ ਕੇ ਲੰਘ ਜਾਂਦਾ ਹੈ ਤਰੀਕਾ ਬਦਲ ਜਾਂਦਾ ਹੈ ਸੰਸਾਰ ਨੂੰ ਵੇਖ ਕੇ ਸੇਵਾ ਕੁਝ ਹੋਰ ਹੋਰ ਮਨਾ ਚਾਤ ਮਾਰਿਓ ਸਾਡਾ ਤਜਰਬਾ ਹੈ ਸਾਥ ਸੰਗਤ ਜਦੋਂ ਸਮਾਗਮਾਂ ਵਾਸਤੇ ਸੇਵਾ ਕੱਢੀ ਕਰੋ ਨਾ ਮਾਇਆ ਕਿਉਂਕਿ ਮਾਇਆ ਨਾਲ ਚੱਲਦਾ ਕੰਮ ਬਹੁਤੇ ਲੋਕ ਤੁਹਾਨੂੰ ਐਸੇ ਮਿਲਣਗੇ ਕਿਸੇ ਕੋਲ ਪਰਤੀ ਵਾਸਤੇ ਜਾਓ ਉਹ ਕਹਿੰਦਾ ਇਹਨੇ ਕਿਨੇ ਦਿੱਤੇ ਗਵੰਡੀ ਨੂੰ ਪੁੱਛਦਾ ਹੈ ਆ ਇਹਨਾਂ ਨੇ ਕਿੰਨੇ ਦਿੱਤੇ ਨੇ ਜੇ ਉਹਨੇ 2100 ਦੀ ਪਰਚੀ ਕਢਾਈ ਮੇਰੀ 25 ਦੀ ਘੱਟ ਦਿਓ ਕਿਉਂ ਉਤੋਂ 400 ਵੱਧ ਦੇਣਾ ਉਹ 2500 ਰੁਪਏ ਦੀ ਪਰਚੀ ਗੁਰੂ ਵਾਸਤੇ ਨਹੀਂ ਉਹ ਸ਼ਰੀਕਾਂ ਗਵੰਡੀਆਂ ਲਈ ਘਟਾਈ ਹੈ ਉਹਦਾ 3100 ਮੇਰਾ 35 ਕਰ ਦਿਓ ਇਹਦਾ ਮਤਲਬ ਕਿਸੇ ਹੋਰ ਨੂੰ ਵੇਖ ਕੇ ਸੇਵਾ ਉਹ ਸੇਵਾ ਗੁਰੂ ਨਾਲ ਸਿੱਧੀ ਨਹੀਂ ਤੁਸੀਂ ਸ਼ਰੀਕਾਂ ਦੇ ਈਰਖਾ ਵਸ ਜਿੰਨੀ ਮਰਜ਼ੀ ਸੇਵਾ ਕਰ ਲਓ ਮਾਫ ਕਰਿਓ ਸ਼ਰੀਕਾਂ ਲਈ ਤਾਂ ਕਰ ਲਓਗੇ ਸਤਿਗੁਰੂ ਦੇ ਦਰ ਤੋਂ ਕੱਟੀ ਜਾਏਗੀ ਕਿਉਂਕਿ ਉਹ ਸੇਵਾ ਗੁਰੂ ਵਾਸਤੇ ਨਹੀਂ ਬੰਦਿਆਂ ਦੀ ਗੇਹ ਤੇ ਕਈ ਤੇ ਮੈਂ ਰਸੀਦਾ ਪਕੜ ਕੇ ਪੜਦੇ ਵੇਖੇ ਨੇ ਉਹਨੇ ਕਿੰਨੇ ਦਿੱਤੇ ਉਹਨੇ ਕਿੰਨੇ ਦਿੱਤੇ 6ਵੇਂ ਪਾਦਸ਼ਾਹ ਨੰਗਾ ਵਿਦੀ ਚੰਦਾ ਉਹ ਮੁਸਲਮਾਨੇ ਰੱਦੇ ਨਾਲ ਆਇਆ ਜੰਨੀ ਖਾਨੇ ਛਾਲ ਮਾਰ ਦੇਣੀ ਹੈ ਜਾ ਉਹਦੇ ਮਗਰ ਜਾ ਉਹਨੂੰ ਡੁੱਬਣ ਨਾ ਦਿਓ ਅਸੀਂ ਵੀ ਆਏ ਵਿਦੀ ਚੰਦ ਉਸੇ ਵਕਤ ਭੱਜਿਆ ਉਹ ਜਾਨੀ ਖਾਨ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਕੋਈ ਮਨਾਣ ਤੇ ਨਹੀਂ ਹੁੰਦਾ ਮੈਨੂੰ ਕੋਈ ਰੋਕਣ ਤੇ ਨਹੀਂ ਹੁੰਦਾ ਉਸ ਜਾਨੀ ਖਾਨ ਨੇ ਜੰਦਿਆਂ ਦਰਿਆ ਦੇ ਸ਼ਾਲ ਮਾਰ ਦਿੱਤੀ ਮਗਰ ਹੀ ਭਾਈ ਬਿਧੀ ਚੰਦ ਨੇ ਸ਼ਾਲ ਮਾਰੀ ਉਹ ਮੁਸਲਮਾਨ ਨੂੰ ਡੁੱਬਣ ਨਾ ਦਿੱਤਾ ਉਹਨੂੰ ਪਾਣੀ ਚੋਂ ਬਾਹਰ ਕੱਢਿਆ ਐਨੇ ਨੂੰ ਛੇਵੇਂ ਪਾਤਸ਼ਾਹ ਤੇ ਹੋਰ ਸਿੱਖ ਸੰਗਤਾਂ ਪਹੁੰਚ ਗਈਆਂ ਹਜ਼ੂਰ ਨੇ ਜਦੋਂ ਉਹ ਕੱਪੜੇ ਪਜੇ ਮੁਸਲਮਾਨ ਬਾਹਰ ਆਇਆ ਉਹਨੂੰ ਬਾਹਾਂ ਤੋਂ ਪਕੜ ਕੇ ਝੰਜੋੜ ਕੇ ਕਹਿ ਜਾਨੀ ਖਾਨ ਸਾਡੀਆਂ ਅੱਖਾਂ ਵਿੱਚ ਵੇਖ ਪਹਿਲੀ ਗੱਲ ਤੇ ਆਪਾਂ ਗੁਰੂ ਨੂੰ ਵੇਖੀਏ ਹੋਰ ਗੱਲ ਐ ਗੁਰੂ ਕਿਸੇ ਤੇ ਨજર ਪਾਵੇ ਤਾਂ ਬੜੇ ਵੱਡੇ ਪਾਗਦੇ ਛੇਵੇਂ ਪਾਤਸ਼ਾਹ ਨੇ ਨજર ਭਰ ਕੇ ਉਹਦੇ ਤੇ ਦ੍ਰਿਸ਼ਟੀ ਪਾਈ ਵੇਖ ਜਾਨੀ ਖਾਨ ਬਸ ਨજર ਮਿਲਣ ਦੀ ਧੀਰ ਸੀ ਜੋ ਗੱਲ ਹਜ਼ੂਰ ਨੇ ਬਾਣੀ ਅੰਦਰ ਕਹੀ ਉਹ ਵਰਤ ਗਈ ਜਿਹਨੂੰ ਪਾਤਸ਼ਾਹ ਬਾਣੀ ਅੰਦਰ ਕਹਿੰਦੇ ਪੂਰਾ ਗੁਰ ਅਖਿਆں ਜਾ ਕਾ ਮੰਤਰ ਕੀ ਕਰਦਾ ਪੂਰਾ ਗੁਰ ਪੂਰਾ ਗੁਰ ਅਖਿਆں ਜਾ ਕਾ ਮੰਤਰ ਅੰਮ੍ਰਿਤ ਦ੍ਰਿਸ਼ਟ ਪਿਖੇ ਹੋਏ ਸੰਤ ਅੰਮ੍ਰਿਤ ਭਰੀ ਦ੍ਰਿਸ਼ਟੀ ਪਾਤਸ਼ਾਹ ਨੇ ਪਾਈ ਇੱਕ ਕੋਈ ਨਜ਼ਰ ਵਿੱਚ ਉਹਦੀ ਸੁਰਤ ਨੂੰ ਸੰਤ ਕਰ ਦਿੱਤਾ ਬਸ ਦ੍ਰਿਸ਼ਟੀ ਮਿਲਣ ਦੀ ਦੇਰ ਸੀ ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ ਬੁੱਧ ਕੀ ਨਾ ਬੁੱਧ ਰਹੀ ਮਤ ਮੇ ਨਾ ਮਤ ਹੈ ਉਹ ਮੁਸਲਮਾਨ ਨੂੰ ਕਰੋੜਾਂ ਸੂਰਜਾਂ ਜਿੰਨਾ ਚਾਨਣ ਨਜ਼ਰ ਆਇਆ ਉਹਨੇ ਬੜੀ ਉੱਚੀ ਆਵਾਜ਼ ਵਿੱਚ ਕਿਹਾ